ਐਤਕਾਂ ਵੀ ਅਸੀਂ ਇਹ ਮੁੰਡਾ ਸਾਹਿਬ ਸੰਮਤੀ ਨਾਲ, ਗੁਰਸਿੱਖ ਮੁੰਡਾ ਹੈ, ਸਹਿਮਤੀ ਨਾਲ ਚੁਣ ਲਿਆ। ਸਾਨੂੰ ਤਾਂ ਜਦੋਂ ਇਹ ਜਿਵੇਂ ਦੱਸਿਆ ਵੀਰ ਨੇ ਵੀ ਸਵੇਰੇ ਜਦੋਂ ਲਿਸਟਾਂ ਦੇਖੀਆਂ, ਸਾਨੂੰ ਤਾਂ ਅੱਖਾਂ ਖੁੱਲੀਆਂ ਰਹਿ ਗਈਆਂ ਵੀ ਇਹ ਕੀ ਬਣ ਗਿਆ। ਉਹ ਵੋਟਰ ਲਿਸਟਾਂ ਤਾਂ ਸਾਡੇ ਵਿੱਚ ਸਾਡੇ ਐਡਰੈਸਾਂ ਤੇ ਕਿਸੇ ਦੇ 20 ਬੰਦਿਆਂ ਦੀ, ਕਿਸੇ ਦੇ 40, ਕਿਸੇ ਦੇ 50, ਕਿਸੇ ਦੇ 60, ਉਹ ਸਾਡੇ ਐਡਰੈਸ ਤੇ ਫਿੱਟ ਕਰਤੀਆਂ ਵੋਟਾਂ ਇਹਨਾਂ ਨੇ। ਜਦੋਂ ਬੰਦਾ ਇੱਥੇ ਇਸ ਐਡਰੈਸ ਤੇ ਰਹਿੰਦਾ ਨਹੀਂ, ਉਹਦੀ ਇੱਥੇ ਦੀ ਵੋਟ ਕਿਵੇਂ ਬਣ ਗਈ? ਸਰਪੰਚ ਉਹ ਬਣ ਗਿਆ, ਉਹ ਜੋ ਜਿਹੜਾ ਮਰਜ਼ੀ ਮਤਾ ਪਾਸ ਕਰਕੇ ਜੋ ਮਰਜ਼ੀ ਕਰਨ। ਕੱਲ੍ਹ ਨੂੰ ਜਿਹੜਾ ਕੋਈ ਸਾਡੇ ਤੇ ਕਿਰਾਏ ਰੈਂਟ ਤੇ ਵੀ ਰਹਿੰਦਾ, ਅਗਲਾ ਕਹਿੰਦਾ ਹਮ ਤਾਂ ਹਮ ਨਹੀਂ ਦੇਤਾ ਤੁਮਕੋ ਰੈਂਟ, ਕਿਆ ਕਰੇਗਾ? ਸਾਡੇ ਵਾਸਤੇ ਤਾਂ ਬਹੁਤ ਵੱਡੀ ਸਮੱਸਿਆ ਖੜੀ ਕਰ ਦਿੱਤੀ ਸੀ। ਜੇ ਨਾ ਸਾਡੇ ਪਿੰਡ ਦਾ ਏਕਾ ਹੁੰਦਾ, ਨਾ ਸਮਾਜ ਸੇਵੀ ਸੰਸਥਾ ਸਾਨੂੰ ਸਾਥ ਦਿੰਦੀਆਂ, ਤਾਂ ਸਾਡਾ ਤਾਂ ਬੁਰਾ ਹਾਲ ਸੀ। ਅਸੀਂ ਤਾਂ ਉਹਨਾਂ ਦੀ ਝੁੱਗੀ ਦੇ ਅੱਗੇ ਜਾ ਕੇ ਬੈਠੇ, ਕਹਿੰਦਾ ਬਾਬੂ ਜੀ ਹਮਾਰੇ ਮੋਹਰ ਲਗਾ ਦਿਓ, ਕਹਿੰਦਾ ਹਮ तो तुमको जानता नहीं कहाँ से आया है ਤੂੰ ਹੈ। ਉਹ ਸਾਨੂੰ ਤਾਂ ਅਗਲੇ ਆਹ ਗੱਲ ਸੁਣਾਏਗਾ, ਹਮ तो तुमको जानता नहीं कहाँ से आया है। ਉਹ ਸਾਨੂੰ ਤਾਂ ਇਸ ਗੱਲ ਦੀ ਹੱਦ ਹੁੰਦੀ ਹੈ ਵੀ ਇੰਨਾ ਇੰਨਾ ਧੱਕਾ।
ਤੁਸੀਂ ਆਵਾਜ਼ ਨਾ ਚੁੱਕਦੇ ਤਾਂ ਇਹ ਤਾਂ ਤੈਅ ਸੀਗਾ ਪੱਕਾ ਕਿ ਕੋਈ ਤੁਸੀਂ ਜਿਹਨੂੰ ਜਾਣਦੇ ਵੀ ਨਾ ਹੁੰਦੇ, ਤੁਸੀਂ ਤਾਂ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੋ, ਕਿਸੇ ਨੂੰ ਜਾਣਦੇ ਨਹੀਂ ਵੀ ਨਾ ਹੁੰਦੇ, ਉਹ ਸਰਪੰਚ ਬਣ ਜਾਣੇ ਤੁਹਾਡੇ ਪਿੰਡ ਦਾ।
ਮੈਂ ਕਿਹਾ ਜੀ, ਸਾਡੇ ਵਾਸਤੇ ਤਾਂ ਇੰਨੀ ਨਮੋਸ਼ੀ ਭਰੀ ਗੱਲ ਹੋ ਗਈ ਵੀ ਸਾਡਾ ਤਾਂ ਵਜੂਦ ਹੀ ਖਤਮ ਹੋ ਗਿਆ।
ਬਣਦੇ ਬਣਦੇ ਸਰਪੰਚ ਰਹਿ ਗਏ ਤੁਸੀਂ ਫਿਰ, ਹੈਂ?
ਜੀ ਇਹ ਸਾਡੇ ਜਿਉਂਦਿਆਂ ਦਾ ਕੀ ਫਾਇਦਾ ਜੇ ਸਾਡੇ ਜਿਉਂਦਿਆਂ ਜੀ ਕੋਈ ਸਰਪੰਚ ਜਿਹੜਾ ਹੈ ਪ੍ਰਵਾਸੀ ਭਈਆ ਬਣ, ਅਸੀਂ ਫਿਰ ਕਾਹਦੇ ਲਈ ਬੈਠੇ ਆ? ਹੱਕ ਲੈਣੇ ਤਾਂ ਪੰਜਾਬੀਆਂ ਨੂੰ ਆਉਂਦੇ ਆ। ਪਿੰਡ ਦਾ ਬੰਦਾ ਘਰ ਦਾ ਭੇਤੀ ਲੰਕਾ ਢਾਏ, ਉਹ ਲੰਕਾ ਢਾਹ ਗਿਆ ਜੀ, ਸਾਡੇ ਪਿੰਡ ਦੀ ਪੰਚਾਇਤ ਢਾਹ ਗਿਆ ਉਹ। ਅਸੀਂ ਫਿਰ ਵੀ ਤਗੜੇ ਹੋ ਕੇ ਆਪਦੀ ਪੰਚਾਇਤ ਨੂੰ ਦੁਬਾਰਾ ਖੜਾ ਕਰਾਂਗੇ ਤੇ ਸਰਪੰਚ ਬਣੇਗਾ ਤੇ ਬਣੇਗਾ ਹੀ ਇਹ।
ਨਾਮ ਕੋਈ ਗੌਰੀ ਸ਼ਰਮਾ, ਕੋਈ ਇੱਕ ਹੋਰ ਸੀ, ਸਾਰੀ ਸ਼ਰਮੇ, ਕੁਝ ਹੋਰ ਸਤੀਸ਼ ਹੋ ਗਿਆ, ਹੋਰ ਕਾਫੀ ਇਹੋ ਜਿਹੇ ਨਾਮ ਸੀ ਜਿਹੜੇ ਅਸੀਂ ਬੋਲਣੇ ਵੀ ਨਹੀਂ ਆਉਂਦੇ ਸਾਨੂੰ, ਤਾਂ ਉਹੋ ਜਿਹੇ ਨਾਮ ਸੀਗੇ। ਹਾਂਜੀ ਹਾਂ, ਉਹ ਤਾਂ ਸਾਰੇ
ਪ੍ਰਵਾਸੀ ਸੀਗੇ ਜਿਹੜੇ ਸਰਪੰਚ ਬਣ ਜਾਣੇ ਸੀਗੇ ਤੁਹਾਡੇ ਪਿੰਡ ਦੇ।
ਬਿਲਕੁਲ ਜੀ, ਟੋਟਲੀ ਪ੍ਰਵਾਸੀ ਆ ਉਹ ਸਾਹਿਬ।
11 12 ਬੰਦਿਆਂ ਨੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਆਪਦੀ ਨੋਮੀਨੇਸ਼ਨ ਵਾਲੇ ਕਾਗਜ਼ ਡਨ ਕਰ ਲਏ ਆ, ਐਨਓਸੀਆਂ ਵੀ ਵਗੈਰਾ ਸਰਪੰਚੀ ਵਾਸਤੇ।
ਇਹ ਬਲਕਿ ਸਪੈਸ਼ਲ ਇਹਨਾਂ ਦੀਆਂ ਬੱਸਾਂ ਇੱਥੇ ਆਉਂਦੀਆਂ ਉੱਥੋਂ ਜਦ VOTING ਹੁੰਦੀ ਹੈ ਉੱਥੇ, ਤੇ ਉਹ ਬੰਦੇ ਇਹਨਾਂ ਨੂੰ ਖਰਚਾ ਵੀ ਦਿੰਦੇ ਆ। ਇਹ ਉੱਥੇ ਵੀ ਵੋਟ ਪਾਈ ਜਾਂਦੇ, ਇਹ ਇੱਥੇ ਵੀ ਵੋਟ ਪਾਈ ਜਾਂਦੇ।
ਬਹੁਤ ਹੈਰਾਨੀ ਦੀ ਗੱਲ ਹੈ।
ਬਹੁਤ ਹੈਰਾਨੀ ਦੀ ਗੱਲ ਹੈ ਜੀ। ਪੰਜਾਬ ਨੂੰ ਨਾ ਹੁਣ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਜੋ ਸਾਡੇ ਨਾਲ ਹੋਇਆ। ਸਾਰੇ ਪਿੰਡਾਂ ਵਾਲਿਆਂ ਨੂੰ ਅਸੀਂ ਕਹਾਂਗੇ ਵੀ ਇਹ ਤੋਂ ਸੇਧ ਲਓ ਤੇ ਪ੍ਰਵਾਸੀ ਕਿਸੇ ਵੀ ਬੰਦੇ ਦੀ ਤੁਸੀਂ ਵੋਟ ਨਾ ਬਣਾਓ। ਵੋਟ ਤੋਂ ਹੀ ਅੱਗੇ ਡਾਕੂਮੈਂਟ ਬਣਾਉਂਦੇ ਆ, ਹਰ ਅੱਗੇ ਆਪਣੇ ਹੱਕ ਮੰਗਦੇ ਆ।
ਹੱਦ ਦੀ ਗੱਲ ਹੈ, ਅਸੀਂ ਕਿਤੇ ਆਪਣੇ ਪਿੰਡ ਤੇ ਸ਼ਾਮਲਾਟ ਤੇ ਕਿਤੇ ਇੱਕ ਮਰਲੇ ਤੇ ਵੀ ਕਿਤੇ ਕਬਜ਼ਾ ਹੋਵੇ, ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜ ਸਕਦੇ। ਸਾਡੀ ਤਾਂ ਨੋਮੀਨੇਸ਼ਨ ਪਹਿਲੇ ਦਿਨ ਹੀ ਰੱਦ ਹੋ ਜਾਂਦੀ ਹੈ ਵੀ ਸ਼ਾਮਲਾਟ ਤੇ ਬੈਠਾ ਜਾਂ ਇੱਕ ਮਰਲਾ ਇਹਦੇ ਕੋਲ ਸ਼ਾਮਲਾਟ ਦਾ। ਉਹ ਤਾਂ ਪੂਰੀ ਦੀ ਪੂਰੀ ਕਲੋਨੀ ਗੈਰ ਕਾਨੂੰਨੀ ਤਰੀਕੇ ਨਾਲ ਗਮਾਡਾ ਦੀ ਜ਼ਮੀਨ ਤੇ ਬੈਠੀ ਹੈ, ਉਹਨੂੰ ਦੇਖੋ ਐਨਓਸੀ ਜਾਰੀ ਕਰ ਰਹੇ ਆ ਅਫਸਰ।
ਪੰਜਾਬ 'ਚ ਪੰਚਾਇਤੀ ਚੋਣਾਂ ਕਰਕੇ ਮਾਹੌਲ ਭਖਿਆ ਹੋਇਆ ਹੈ। ਨੋਮੀਨੇਸ਼ਨ ਫਾਈਲ ਹੋ ਗਏ, ਪਰ ਇੱਕ ਪਿੰਡ ਦੇ ਵਿੱਚ ਰੌਲਾ ਪੈ ਗਿਆ। ਪੰਜਾਬ ਦਾ ਉਹ ਪਿੰਡ ਜਗਤਪੁਰਾ ਜਿਹਦਾ ਨਾਂ ਹੈ, ਜਿੱਥੇ ਕਿ ਪਿੰਡ ਦੇ ਲੋਕਾਂ ਦੀਆਂ ਤਾਂ ਵੋਟਾਂ ਸੀਗੀਆਂ 800-900 ਦੇ ਕਰੀਬ, ਪਰ ਵੋਟਾਂ ਜਦੋਂ ਵੋਟਰ ਲਿਸਟ ਆਈ, ਲੋਕ ਜੋ ਪਿੰਡ ਦੇ ਸੀ ਉਹ ਵੀ ਹੈਰਾਨ ਹੋ ਗਏ ਕਿ ਆਖਰਕਾਰ ਇੰਨੀ ਆਬਾਦੀ ਸਾਡੇ ਪਿੰਡ ਦੇ ਵਿੱਚ ਕਿਵੇਂ ਆ ਗਈ। ਇੱਕ ਇੱਕ ਘਰ ਦੇ ਵਿੱਚ 25-25, 30-30 ਵੋਟਾਂ ਸੀਗੀਆਂ, ਜੋ ਕਿ ਪੋਸੀਬਿਲਿਟੀ ਨਹੀਂ ਹੋ ਸਕਦੀ ਉਸ ਚੀਜ਼ ਦੀ। ਫਿਰ ਇਹ ਸਾਰੇ ਪਿੰਡ ਦੇ ਲੋਕਾਂ ਨੇ ਇਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਕਿ ਆਖਰਕਾਰ ਪ੍ਰਵਾਸੀਆਂ ਦੀਆਂ ਵੋਟਾਂ ਸਾਡੇ ਪਿੰਡ ਦੇ ਲੋਕਾਂ ਦੇ ਨਾਲ ਕਿਵੇਂ ਜੁੜ ਗਈਆਂ, ਸਾਡੇ ਪਿੰਡ ਦੀ ਵੋਟਰ ਲਿਸਟ ਦੇ ਵਿੱਚ ਕਿਵੇਂ ਜੁੜ ਗਈਆਂ ਪ੍ਰਵਾਸੀਆਂ ਦੀਆਂ ਵੋਟਾਂ। ਪਰ ਗੱਲਬਾਤ ਕਰਾਂਗੇ, ਕਿਉਂਕਿ ਪਿੰਡ ਦੇ ਲੋਕ ਜਿਹੜੇ ਜੱਦੀ ਪੁਸ਼ਤੀ ਇੱਥੇ ਰਹਿੰਦੇ ਆ, ਉਹਨਾਂ ਦੀਆਂ ਵੋਟਾਂ ਤਾਂ 800-900 ਦੇ ਕਰੀਬ ਹੀ ਸੀਗੀਆਂ, ਪਰ 7000 ਪਲੱਸ ਵੋਟਾਂ ਇਸ ਪਿੰਡ ਦੀਆਂ ਹੋ ਗਈਆਂ। ਗੱਲਬਾਤ ਕਰਾਂਗੇ, ਕਿਉਂਕਿ ਜੇ ਇਹ ਲੋਕ ਚਾਹੁੰਦੇ ਵੀ ਸਰਪੰਚ ਤਾਂ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਸੀ, ਕਿਸੇ ਅੰਮ੍ਰਿਤਧਾਰੀ ਨੂੰ ਤਿਆਰੀ ਕਰਾਈ ਹੋਈ ਸੀ ਇਹਨਾਂ ਨੇ ਸਰਪੰਚੀ ਦਾ ਚੋਣ ਲੜਾਉਣ ਦੀ, ਪਰ ਸਰਪੰਚ ਕਿਸੇ ਪ੍ਰਵਾਸੀ ਨੇ ਬਣ ਜਾਣਾ ਸੀ, ਇਹਨਾਂ ਦਾ ਤਾਂ ਕੋਈ ਪੰਚ ਵੀ ਨਹੀਂ ਬਣਨਾ ਸੀ ਮੈਨੂੰ ਲੱਗਦਾ। ਗੱਲਬਾਤ ਕਰਦੇ ਹਾਂ, ਪਰ ਫੈਸਲਾ ਆਇਆ, ਹਾਈ ਕੋਰਟ ਪਹੁੰਚੇ ਇਹ ਲੋਕ, ਫਿਰ ਉਸ ਤੋਂ ਬਾਅਦ ਸਟੇਟ ਇਲੈਕਸ਼ਨ ਕਮਿਸ਼ਨ ਨੇ ਜੋ ਹੈ ਇੱਥੋਂ ਦੀ ਇਲੈਕਸ਼ਨ ਰੱਦ ਕਰ ਦਿੱਤੀ ਹੈ। ਜਿੰਨਿਆਂ ਦੇ ਵੀ ਨੋਮੀਨੇਸ਼ਨ ਫਾਈਲ ਹੋਏ ਸੀ ਉਹ ਸਾਰਿਆਂ ਦੇ ਰੱਦ ਕਰ ਦਿੱਤੇ। ਆਰਡਰ ਦੀ ਕਾਪੀ ਮੇਰੇ ਹੱਥ ਦੇ ਵਿੱਚ ਹੈ। ਗੱਲਬਾਤ ਕਰਦੇ ਹਾਂ ਬਾਈ ਹੁਣਾਂ ਦੇ ਨਾਲ। ਸਭ ਤੋਂ ਪਹਿਲਾਂ ਬਾਈ ਜੀ, ਇੱਕ ਵੱਡੀ ਜਿੱਤ ਕਹੀ ਜਾ ਸਕਦੀ ਹੈ, ਕਿਉਂਕਿ ਤੁਸੀਂ ਇਹ ਮਸਲਾ ਲੈ ਕੇ ਗਏ, ਹਾਈ ਕੋਰਟ ਪਹੁੰਚਿਆ, ਫਿਰ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਪਿੰਡ ਦੀ ਜਿਹੜੀ ਜੋ ਸਰਪੰਚੀ ਦੀ ਚੋਣ ਆ ਉਹ ਰੱਦ ਕਰ ਦਿੱਤੀ। ਕਿਵੇਂ ਦੇਖਦੇ ਹੋ, ਪੂਰਾ ਮਸਲਾ ਤਾਂ ਸਮਝਾਓ, ਹੋਇਆ ਕੀ ਹੈ ਇਹ? ਕਿਉਂਕਿ ਪਿੰਡ ਵਾਲੇ ਵੀ ਕਹਿੰਦੇ ਹੈਰਾਨ ਹੋ ਗਏ ਵੀ ਇਹ ਤਾਂ ਰਾਤੋਂ ਰਾਤ ਇਹ ਹੋ ਕੀ ਗਿਆ, ਇੰਨੀਆਂ ਵੋਟਾਂ ਕਿਵੇਂ ਬਣ ਗਈਆਂ? 600, 700, 800 ਦੀ ਆਬਾਦੀ ਜਾਂ 900 ਦੀ ਆਬਾਦੀ ਹੋਊਗੀ, ਪਰ 7000 ਦੇ ਕਰੀਬ ਵੋਟਾਂ ਬਣ ਗਈਆਂ।
ਦੇਖੋ ਜੀ, ਮਸਲਾ ਤਾਂ ਇਹ ਜਨਵਰੀ 'ਚ ਸਾਨੂੰ ਪਤਾ ਲੱਗਿਆ ਸੀ, ਐਮਐਲਏ ਕੁਲਵੰਤ ਸਿੰਘ ਦੀ ਵੀਡੀਓ ਇੱਕ ਵਾਇਰਲ ਹੋਈ। ਉਹ ਕਲੋਨੀ 'ਚ ਕਿਸੇ ਮੰਦਿਰ ਦੇ ਉਦਘਾਟਨ 'ਚ ਗਏ ਸੀ। ਉੱਥੇ ਉਹਨਾਂ ਨੇ ਕੋਈ ਇੱਕ ਡਾਕੂਮੈਂਟ ਮੀਡੀਆ 'ਚ ਦਿਖਾ ਕੇ ਕਿਹਾ ਵੀ ਇਹ ਕਲੋਨੀ ਪੱਕੀ ਹੋ ਗਈ ਤੇ ਇਹ ਕਲੋਨੀ ਦੀ ਪੰਚਾਇਤ ਹੁਣ ਜਗਤਪੁਰੇ ਨਾਲ ਬਣੇਗੀ, ਇਹਨਾਂ ਦੇ ਪੰਚ ਸ਼ਾਇਦ ਇਹਨਾਂ ਦਾ ਸਰਪੰਚ ਵੀ ਬਣ ਜਾਵੇ। ਸ਼ਾਇਦ ਉਹ ਵੀਡੀਓ ਕਾਫੀ ਲੋਕਾਂ ਨੇ ਦੇਖੀ ਹੋਊਗੀ। ਪਹਿਲਾਂ ਅਸੀਂ ਉਸ ਚੀਜ਼ ਨੂੰ ਲਾਈਟ ਲਿਆ ਵੀ ਚਲੋ ਲੀਡਰ ਨੇ, ਇਹ ਤਾਂ ਝੂਠੇ ਵਾਅਦੇ ਲਾਉਂਦੇ ਰਹਿੰਦੇ ਹੋਣੇ ਆ, ਇਲੈਕਸ਼ਨ ਦਾ ਟਾਈਮ ਸੀਗਾ ਵੀ ਲਾਰਾ ਲਾਤਾ ਹੋਣਾ। ਪਰ ਹੌਲੀ ਹੌਲੀ ਸਾਨੂੰ ਜਿਉਂ ਸਾਡੇ ਹੱਥ ਇੱਕ ਡਾਕੂਮੈਂਟ ਲੱਗਿਆ ਜਿੱਥੇ ਸਾਨੂੰ ਲੱਗਿਆ ਵੀ ਵਾਕਈ ਇਹ ਹੋ ਸਕਦਾ ਹੈ। ਜਦੋਂ ਅਸੀਂ ਹੋਰ ਡੂੰਘਾਈ 'ਚ ਜਾਂਚ ਕੀਤੀ, ਸਾਨੂੰ ਪਤਾ ਲੱਗਿਆ ਵੀ ਇਹ ਜੋੜਨ ਦੀ ਤਿਆਰੀ ਹੋ ਰਹੀ ਹੈ। ਤੇ ਅਸੀਂ ਫਿਰ ਅਕਤੂਬਰ 'ਚ ਜੀ ਇਹ ਸਾਡੇ ਪਿੰਡ ਦੇ ਮੋਹਤਬਰ ਜਿਹੜੇ ਬੰਦੇ ਸੀਗੇ ਉਹ ਹਾਈ ਕੋਰਟ ਗਏ। ਹਾਈ ਕੋਰਟ ਨੇ ਡਾਇਰੈਕਸ਼ਨਾਂ ਕਰਤੀਆਂ ਆਪਣੇ ਸਟੇਟ ਦੇ ਡੀਸੀ ਵਗੈਰਾ ਨੂੰ, ਆਪਣੇ ਇੰਸਟਰਕਸ਼ਨ ਕਰਤੀ ਵੀ ਜਵਾਬ ਦਿਓ। ਡੀਸੀ ਵਗੈਰਾ ਨੇ ਅੱਗੇ ਬੀਡੀਪੀਓ, ਜਿੱਦਾਂ ਇਹਨਾਂ ਦਾ ਸਿਸਟਮ ਚੱਲਦਾ ਹੈ, ਬੀਡੀਓ, ਡੀਡੀਪੀਓ, ਇੱਦਾਂ ਚੱਲਦਾ ਰਿਹਾ ਸਿਸਟਮ। ਪਹਿਲਾਂ ਤਾਂ ਇਹ ਸਾਡੇ ਹੱਕ 'ਚ ਕਰ ਗਏ, ਪਰ ਬਾਅਦ 'ਚ ਜਦ ਕੁਲਵੰਤ ਸਿੰਘ ਉਹਨਾਂ ਦਾ ਜ਼ੋਰ ਪਿਆ, ਇਹ ਸਾਡੇ ਹੱਕ 'ਚ ਨਹੀਂ ਕਰਿਆ, ਇਹਨਾਂ ਨੇ ਸਾਡੇ ਵਿਰੁੱਧ ਚਲੇ ਗਏ। ਫਿਰ ਅਸੀਂ ਡਬਲ ਬੈਂਚ ਤੇ ਫਿਰ ਐਪਲੀਕੇਸ਼ਨ ਲਾਈ। ਡਬਲ ਬੈਂਚ ਨੇ ਜੀ ਜਵਾਬ ਮੰਗਿਆ ਗਮਾਡਾ ਤੋਂ ਵੀ, ਕਿ ਅਸੀਂ ਕਿਹਾ ਵੀ ਤੇ ਗਮਾਡਾ ਦੀ ਕਲੋਨੀ 'ਚ ਬੈਠੇ, ਸਾਡੇ ਤਾਂ ਅਧਿਕਾਰ ਖੇਤਰ ਤੋਂ ਬਾਹਰ ਹੈ ਪਿੰਡ ਦੇ। ਫਿਰ ਇਹਨਾਂ ਜੀ ਡਬਲ ਬੈਂਚ ਨੇ ਸੁਣਵਾਈ ਕੀਤੀ, ਗਮਾਡਾ ਦਾ ਜਵਾਬ ਮੰਗਿਆ, ਗਮਾਡਾ ਨੇ ਸਾਡੇ ਹੱਕ 'ਚ ਬਿਆਨ ਦਿੱਤਾ ਵੀ ਬਿਲਕੁਲ ਇਹ ਇਲੀਗਲ ਹੈ, ਇਹ ਬਿਲਕੁਲ ਇਹਨਾਂ ਦੀ ਕੋਈ ਜ਼ਮੀਨ ਨਹੀਂ ਹੈ, ਇਲੀਗਲ ਤਰੀਕੇ ਨਾਲ ਵਸਾਈ ਹੋਈ ਕਲੋਨੀ ਹੈ, ਬੈਠੀ ਹੈ ਇਹ ਕਲੋਨੀ। ਤੇ ਉਦੋਂ ਬਾਅਦ ਜੀ ਫਿਰ ਡੀਸੀ ਕੋਲ ਚਲੇ ਗਏ ਫਾਈਲ, ਡੀਸੀ ਤੇ ਫਿਰ ਇਲੈਕਸ਼ਨ ਕਮਿਸ਼ਨ ਤੋਂ ਚਲੇ ਗਈ, ਤੇ ਅੱਜ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਬੜੀ ਰਾਹਤ ਮਿਲੀ ਹੈ। ਸਾਨੂੰ ਇਲੈਕਸ਼ਨ ਕਮਿਸ਼ਨ ਨੇ ਸਾਡੀ ਸੁਣਵਾਈ, ਸਾਡੀ ਦਲੀਲ ਨੂੰ ਸੁਣ ਕੇ ਚੰਗੀ ਤਰ੍ਹਾਂ ਸਮਝ ਕੇ ਉਹਨਾਂ ਦੇਖਿਆ ਵੀ ਇਹ ਬਿਲਕੁਲ ਇਹ ਇਲੀਗਲ ਕੰਮ ਹੋਇਆ। ਰਾਤੋਂ ਰਾਤ ਇੱਕ ਪਿੰਡ 'ਚ ਤੁਸੀਂ 7000 ਵੋਟ ਦੇ ਕਰੀਬ ਰਾਤੋਂ ਰਾਤ ਕਿੱਦਾਂ ਜੋੜ ਦੋਗੇ ਬਿਨਾਂ ਕਿਸੇ ਕੋਈ ਇੰਸਟਰਕਸ਼ਨ ਤੋਂ? ਵਾਰਡਬੰਦੀ ਉਹੀ ਜੋ ਸਾਡੇ ਪਿੰਡ 'ਚ ਹੁਣ ਤੱਕ ਚੱਲਦੀ ਆਈ ਹੈ, ਫਲਾਣੇ ਸਿੰਘ ਦੇ ਘਰ ਤੋਂ ਲੈ ਕੇ ਫਲਾਣੇ ਸਿੰਘ ਦੇ ਘਰ ਤੱਕ, ਠੀਕ ਹੈ ਨਾ। ਵਾਰਡਬੰਦੀ ਡੀਸੀ ਵੱਲੋਂ ਸੈਪਟੈਂਬਰ 'ਚ ਉਹੀ ਜਾਰੀ ਕਰੀ ਜਾਂਦੀ ਹੈ, ਪਰ ਵੋਟਰ ਸੂਚੀ ਦੇਖ ਕੇ ਅਸੀਂ ਹੈਰਾਨ ਰਹਿ ਗਏ ਵੀ ਇਹ ਵੋਟਾਂ ਕਿੱਥੋਂ ਆ ਗਈਆਂ। ਪੂਰੇ ਪਿੰਡ ਨੂੰ ਇੱਕ ਵਾਰਡ 'ਚ ਪਰੋਤਾ ਤੇ 6 ਵਾਰਡ ਕਲੋਨੀ ਨੂੰ ਦੇਤੇ। ਹਾਂਜੀ।
ਰਾਮ ਲਾਲ ਸ਼ਾਮ ਲਾਲ ਹੋਣੀ ਸੀਗੀ ਵੋਟਰ ਲਿਸਟ ਦੇ ਵਿੱਚ।
ਮੈਂ ਕਿਹਾ ਜੀ ਰਾਮ ਸ਼ਾਮ ਰਾਮੂ ਸ਼ਾਮੂ ਕੁਛ ਨਹੀਂ ਪਤਾ ਲੱਗਿਆ ਸਾਨੂੰ ਤਾਂ, ਸਮਝੇ ਨਾਮ ਇਹਨਾਂ ਨਲਿੰਦੀ ਕਲਿੰਦੀ, ਫਿਰ ਸਾਨੂੰ ਤਾਂ ਸਮਝੇ ਨਹੀਂ ਪਏ ਇਹ ਨਾਮ ਕਿੱਥੋਂ ਆ ਗਏ। ਕੁਛ ਸਾਊਥ ਇੰਡੀਅਨ ਨਾਮ ਸੀਗੇ, ਕੁਛ ਦੂਜੇ ਨਾਮ ਸੀਗੇ, ਠੀਕ ਹੈ ਨਾ, ਸਾਨੂੰ ਤਾਂ ਇਹ ਸਮਝੇ ਨਹੀਂ ਪਏ। ਅਸੀਂ ਤਾਂ ਸਰਬਸੰਮਤੀ ਨਾਲ ਇਹ ਮੁੰਡਾ ਗੁਰਸਿੱਖ ਖੜਿਆ ਲਖਵਿੰਦਰ ਸਿੰਘ, ਇਹਨਾਂ ਨੂੰ ਐਸਸੀ ਸੀਟ ਰਿਜ਼ਰਵ ਮਿਲੀ ਸੀ ਸਾਡੇ ਪਿੰਡ 'ਚ, ਅਸੀਂ ਸਹਿਮਤੀ ਨਾਲ ਪੰਚ ਸਰਪੰਚ ਚੁਣ ਲਿਆ। ਪਰ ਜਦ ਸਾਡੇ ਕੋਲ ਵੋਟਰ ਲਿਸਟ ਹੱਥ ਲੱਗੀ, ਅਸੀਂ ਤਾਂ ਹਚੱਕੇ ਪੱਕੇ ਰਹਿ ਗਏ ਵੀ ਇਹ ਕੀ ਹੋਇਆ। ਅਸੀਂ ਇਲੈਕਸ਼ਨ ਕਮਿਸ਼ਨ ਕੋਲ ਪਹੁੰਚ ਕੀਤੀ, ਇਲੈਕਸ਼ਨ ਕਮਿਸ਼ਨ ਫੈਸਲਾ ਪੈਂਡਿੰਗ ਰੱਖੀ ਬੈਠਾ ਸੀ। ਅਸੀਂ ਤਾਂ ਡਰ ਗਏ ਵੀ ਅਸੀਂ ਤਾਂ ਸਾਡਾ ਤਾਂ ਕੰਮ ਹੋ ਗਿਆ। ਫਿਰ ਅਸੀਂ ਧਰਨਾ ਮੁਜ਼ਾਹਰੇ ਦਾ ਪਲਾਨ ਸੋਚਿਆ, ਫਿਰ ਸਾਡੇ ਨਾਲ ਜਥੇਬੰਦੀਆਂ ਜੁੜੀਆਂ, ਠੀਕ ਹੈ ਜੀ, ਆਪਣਾ ਅਜੇਪਾਲ ਸਿੰਘ ਬਰਾੜ ਹੁਣੇ ਜੁੜੇ ਸਤਲੁਜ ਮਿਸਲ ਵਾਲੇ, ਉਸ ਤੋਂ ਬਾਅਦ ਜੀ ਅਮਿਤੋਜ ਮਾਨ ਜੀ, ਲੱਖਾ ਸਿਧਾਣਾ ਜੀ ਸਾਡੇ ਨਾਲ ਜੁੜੇ, ਸਾਨੂੰ ਹੌਸਲਾ ਹੋਇਆ, ਸਾਡਾ ਪਿੰਡ ਇਕੱਠਾ ਹੋਇਆ, ਲੜਾਈ ਸ਼ੁਰੂ ਕੀਤੀ ਅਸੀਂ ਸਾਰੇ ਪਿੰਡ ਨੇ ਰਲ ਕੇ।
ਅੱਛਾ, ਤੁਹਾਡੇ ਵੱਲੋਂ ਤਾਂ ਇਹ ਸੀਗੇ, ਹੋਰ ਦੂਸਰੇ ਪਾਸੇ ਹੋਰ ਵੀ ਕੋਈ ਖੜਾ ਹੋਇਆ ਸੀਗਾ ਸਰਪੰਚ ਦੀ ਚੋਣ?
ਦੂਸਰੇ ਪਾਸੇ ਕਲੋਨੀ ਦੇ ਤਾਂ ਸਾਰੇ ਖੜੇ ਹੋ ਗਏ, ਕਲੋਨੀ ਦੇ ਤਾਂ 10-10 ਨੋਮੀਨੇਸ਼ਨਾਂ ਸਰਪੰਚਾਂ ਦੀ ਭਰਦੀਆਂ।
ਅੱਛਾ, ਕੋਈ ਨਾਂ ਯਾਦ ਹੈਗੇ ਕੌਣ ਕੌਣ ਸੀਗੇ?
ਨਾਮ ਕੋਈ ਗੌਰੀ ਸ਼ਰਮਾ, ਕੋਈ ਇੱਕ ਹੋਰ ਸੀ, ਸਾਰੀ ਸ਼ਰਮੇ, ਕੁਝ ਹੋਰ ਸਤੀਸ਼ ਹੋ ਗਿਆ, ਹੋਰ ਕਾਫੀ ਇਹੋ ਜਿਹੇ ਨਾਮ ਸੀ ਜਿਹੜੇ ਅਸੀਂ ਬੋਲਣੇ ਵੀ ਨਹੀਂ ਆਉਂਦੇ ਸਾਨੂੰ, ਤਾਂ ਉਹੋ ਜਿਹੇ ਨਾਮ ਸੀਗੇ। ਹਾਂਜੀ ਹਾਂ, ਉਹ ਤਾਂ ਸਾਰੇ
ਮਤਲਬ ਪ੍ਰਵਾਸੀ ਸੀਗੇ ਜਿਹੜੇ ਸਰਪੰਚ ਬਣ ਜਾਣੇ ਸੀਗੇ ਤੁਹਾਡੇ ਪਿੰਡ ਦੇ?
ਬਿਲਕੁਲ ਜੀ, ਟੋਟਲੀ ਪ੍ਰਵਾਸੀ ਹੈ ਉਹ ਸਭ, ਕਿਤੇ ਨਾ ਕਿਤੇ ਪ੍ਰਵਾਸ ਕਰਕੇ ਆਏ ਹੋਏ ਹੈ। ਇਹ ਤਾਂ ਮੈਂ ਤਾਂ ਹੈਰਾਨ ਹੈ, ਇਹਨਾਂ ਨੂੰ ਡਿਪਾਰਟਮੈਂਟ ਨੇ ਐਨਓਸੀ ਜਾਰੀ ਕਰ ਦਿੱਤੀਆਂ। ਦੇਖੋ ਹੱਦ ਦੀ ਗੱਲ ਹੈ, ਅਸੀਂ ਕਿਤੇ ਆਪਣੇ ਪਿੰਡ ਤੇ ਸ਼ਾਮਲਾਟ ਤੇ ਕਿਤੇ ਇੱਕ ਮਰਲੇ ਤੇ ਵੀ ਕਿਤੇ ਕਬਜ਼ਾ ਹੋਵੇ, ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜ ਸਕਦੇ, ਸਾਨੂੰ ਤਾਂ ਨੋਮੀਨੇਸ਼ਨ ਪਹਿਲੇ ਦਿਨ ਰੱਦ ਹੋ ਜਾਂਦੀ ਹੈ ਵੀ ਸ਼ਾਮਲਾਟ ਤੇ ਬੈਠਾ ਜਾਂ ਇੱਕ ਮਰਲਾ ਇਹਦੇ ਕੋਲ ਸ਼ਾਮਲਾਟ ਦਾ। ਉਹ ਤਾਂ ਪੂਰੀ ਦੀ ਪੂਰੀ ਕਲੋਨੀ ਗੈਰ ਕਾਨੂੰਨੀ ਤਰੀਕੇ ਨਾਲ ਗਮਾਡਾ ਦੀ ਜ਼ਮੀਨ ਤੇ ਬੈਠੀ ਹੈ, ਉਹਨੂੰ ਦੇਖੋ ਐਨਓਸੀ ਜਾਰੀ ਕਰ ਰਹੇ ਆ ਅਫਸਰ। ਤੁਸੀਂ ਇਹ ਸੋਚੋ ਸਰਕਾਰ ਦਾ ਕਿੰਨਾ ਧੱਕਾ ਕਰ ਰਹੀ ਸੀ ਵੀ ਐਨਓਸੀ ਜਾਰੀਆਂ ਕਰ ਦਿਓ, ਦੇਖੀ ਜਾਊਗੀ ਜੋ ਹੋਊਗਾ।
ਪਰ ਇਹ ਜੇ ਤੁਸੀਂ ਆਵਾਜ਼ ਨਾ ਚੁੱਕਦੇ ਤਾਂ ਇਹ ਤਾਂ ਤੈਅ ਸੀਗਾ ਪੱਕਾ ਕਿ ਕੋਈ ਤੁਸੀਂ ਜਿਹਨੂੰ ਜਾਣਦੇ ਵੀ ਨਾ ਹੁੰਦੇ, ਤੁਸੀਂ ਤਾਂ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੋ, ਕਿਸੇ ਨੂੰ ਜਾਣਦੇ ਨਹੀਂ ਵੀ ਨਾ ਹੁੰਦੇ, ਉਹ ਸਰਪੰਚ ਬਣ ਜਾਣੇ ਤੁਹਾਡੇ ਪਿੰਡ ਦਾ।
ਮੈਂ ਕਿਹਾ ਜੀ ਸਾਡੇ ਵਾਸਤੇ ਤਾਂ ਇੰਨੀ ਨਮੋਸ਼ੀ ਭਰੀ ਗੱਲ ਹੋ ਗਈ ਵੀ ਸਾਡਾ ਤਾਂ ਵਜੂਦ ਹੀ ਖਤਮ ਹੋ ਗਿਆ।
ਤੁਹਾਨੂੰ ਕੀ ਲੱਗਿਆ, ਕਿਉਂਕਿ ਮੈਨੂੰ ਲੱਗਦਾ ਕਾਫੀ ਸਮਾਂ ਤੁਸੀਂ ਇੱਥੋਂ ਦੇ ਹੀ ਹੋ, ਜੱਦੀ ਪੁਸ਼ਤੀ ਇੱਥੋਂ ਦੇ ਹੀ ਰਹਿਣ ਵਾਲੇ, ਤੁਹਾਨੂੰ ਅਹਿਸਾਸ ਕਿਹੋ ਜਿਹਾ ਸੀ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਬਹੁਤ ਸਾਰੀਆਂ ਸਰਪੰਚੀ ਦੀਆਂ ਇਲੈਕਸ਼ਨਾਂ ਤੁਸੀਂ ਦੇਖੀਆਂ ਹੋਣਗੀਆਂ, ਪਰ ਇਹ ਮੈਨੂੰ ਲੱਗਦਾ ਸਭ ਤੋਂ ਡਿਫਰੈਂਟ ਇਲੈਕਸ਼ਨ ਸੀਗੀ ਕਿ ਪ੍ਰਵਾਸੀ ਕੋਈ ਖੜੇ ਹੋ ਕੇ ਸਾਹਮਣੇ ਇਲੈਕਸ਼ਨ ਲੜਨ ਦੇ ਲਈ, ਔਰ ਪ੍ਰਵਾਸੀ ਦਾ ਸਰਪੰਚ ਵੀ ਬਣ ਜਾਣੇ ਸੀ, ਪੰਚ ਵੀ ਬਣ ਜਾਣੇ ਸੀ।
ਤਕਰੀਬਨ 10 ਦੇ ਵਿੱਚੋਂ 8 ਇਲੈਕਸ਼ਨਾਂ ਸਾਡੀਆਂ ਸਹਿਮਤੀ ਹੋ ਜਾਂਦੀ ਸਾਡੇ ਪਿੰਡ 'ਚ। ਠੀਕ ਹੈ, ਮਾੜੇ ਮੋਟੇ ਵਖਰੇਵਾਂ ਹਰੇਕ ਪਿੰਡ 'ਚ ਹੁੰਦੇ ਨੇ, ਪਰ ਜਿੱਥੇ ਇੱਥੇ ਸਰਪੰਚੀ ਵਾਲੇ ਮਸਲੇ ਤੇ ਆ ਕੇ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਅਸੀਂ ਸੰਮਤੀ ਨਾਲ ਸਰਪੰਚ ਚੁਣ ਲੈਂਦੇ ਹਾਂ, ਪੰਚ ਚੁਣ ਲੈਂਦੇ ਹਾਂ। ਐਤਕਾਂ ਵੀ ਅਸੀਂ ਇਹ ਮੁੰਡਾ ਸਾਹਿਬ ਸੰਮਤੀ ਨਾਲ, ਗੁਰਸਿੱਖ ਮੁੰਡਾ ਹੈ, ਸਹਿਮਤੀ ਨਾਲ ਚੁਣ ਲਿਆ। ਸਾਨੂੰ ਤਾਂ ਜਦੋਂ ਇਹ ਜਿਵੇਂ ਦੱਸਿਆ ਵੀਰ ਨੇ ਵੀ ਸਵੇਰੇ ਜਦੋਂ ਲਿਸਟਾਂ ਦੇਖੀਆਂ, ਸਾਨੂੰ ਤਾਂ ਅੱਖਾਂ ਖੁੱਲੀਆਂ ਰਹਿ ਗਈਆਂ ਵੀ ਇਹ ਕੀ ਬਣ ਗਿਆ। ਸਰਕਾਰ ਨੇ ਸਾਡੇ ਨਾਲ ਕਰਿਆ ਕੀ? ਅਸੀਂ ਤਾਂ ਸੋਚਦੇ ਹਾਂ ਵੀ ਸਵੇਰੇ ਸਰਬਸੰਮਤੀ ਹੋ ਗਈ, ਇਹਨਾਂ ਦੇ ਕਾਗਜ਼ ਭਰੇ, ਸਾਡੇ ਤਾਂ ਪੰਚਾਇਤ ਬਣੀ ਬਣਾਈ ਆ, ਸਾਨੂੰ ਤਾਂ ਕੋਈ ਹੋਰ ਚੀਜ਼ ਦੀ ਲੋੜ ਹੀ ਨਹੀਂ।
ਅੱਛਾ, ਵੋਟਰ ਲਿਸਟਾਂ ਜਦੋਂ ਤੁਸੀਂ ਦੇਖੀਆਂ ਉਦੋਂ ਤੁਹਾਨੂੰ ਪਤਾ ਲੱਗਿਆ ਸਾਰੀ ਕਹਾਣੀ?
ਉਦੋਂ ਪਤਾ ਲੱਗਿਆ ਕਿ ਇਹ ਤਾਂ ਸਾਨੂੰ ਤਾਂ ਅਸੀਂ ਵੀ ਚੋਣ ਕਮਿਸ਼ਨ ਨੇ ਕਿਹਾ ਹੋਇਆ ਵੀ ਹਾਂ ਇਹ ਨਹੀਂ ਹੋਊਗਾ, ਪਰ ਉਹ ਵੋਟਰ ਲਿਸਟਾਂ ਤਾਂ ਸਾਡੇ ਵਿੱਚ ਸਾਡੇ ਐਡਰੈਸਾਂ ਤੇ ਕਿਸੇ ਦੇ 20 ਬੰਦਿਆਂ ਦੀ, ਕਿਸੇ ਦੇ 40, ਕਿਸੇ ਦੇ 50, ਕਿਸੇ ਦੇ 60, ਉਹ ਸਾਡੇ ਐਡਰੈਸ ਤੇ ਫਿੱਟ ਕਰਤੀਆਂ ਵੋਟਾਂ ਇਹਨਾਂ ਨੇ। ਹਾਲਾਂਕਿ ਸਾਡੇ ਉਹ ਇਲੀਗਲ ਰਹਿਣ ਕਰਕੇ ਉਹਨਾਂ ਨੂੰ ਉੱਥੇ ਇਹ ਨਹੀਂ ਇਲੈਕਸ਼ਨ ਲੜ ਸਕਦੇ, ਉਹਨਾਂ ਨੂੰ ਸਾਡੀਆਂ ਵਾਰਡਾਂ 'ਚ ਸਾਡੇ ਐਡਰੈਸਾਂ ਤੇ ਫਿੱਟ ਕਰਤਾ ਕਿ ਹਾਂ ਦਿਖਾਇਆ ਜਾਵੇ ਕਿ ਜਗਤਪੁਰੇ ਦੇ ਵਸਿੰਦੇ ਨੇ।
ਅੱਛਾ, ਫਿਰ ਤੁਸੀਂ ਕੋਈ ਇਸ ਤਰ੍ਹਾਂ ਦੇ ਰਿਕਾਰਡ ਵੀ ਇਕੱਠਾ ਕੀਤਾ ਕਿ ਆ ਦੇਖੋ ਆ ਫਲਾਨੇ ਘਰ ਦੇ ਵਿੱਚ ਤਾਂ ਕੋਈ ਹੋਰ ਰਹਿ ਰਿਹਾ ਏ, ਡਾਟਾ ਕਿਸੇ ਹੋਰ ਦਾ ਸ਼ੋਅ ਹੋ ਰਿਹਾ?
ਐਲਓ ਸਾਹਿਬ ਨੂੰ ਹੋਰ ਸਾਰਿਆਂ ਨੂੰ ਅਸੀਂ ਕਿਹਾ ਜੀ ਕਿ ਤੁਸੀਂ ਆ ਕੇ ਇੱਕ ਵਾਰੀ ਚੈੱਕ ਤਾਂ ਕਰੋ ਨਾ, ਜਦੋਂ ਬੰਦਾ ਇੱਥੇ ਇਸ ਐਡਰੈਸ ਤੇ ਰਹਿੰਦਾ ਨਹੀਂ ਉਹਦੀ ਇੱਥੇ ਦੀ ਵੋਟ ਕਿਵੇਂ ਬਣ ਗਈ। ਪਰ ਉਹ ਇੱਕ ਸਰਕਾਰ ਦਾ ਦਬਾਅ ਹੋਣ ਕਰਕੇ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਹ ਤਾਂ ਚੋਣ ਕਮਿਸ਼ਨਰ ਸਾਹਿਬ ਨੇ ਮਿਹਰਬਾਨੀ ਹੈ, ਚਲੋ ਮਾਲਕ ਨੇ ਸਾਡੀ ਨੇੜੇ ਹੋ ਕੇ ਸੁਣ ਲਈ, ਹੋਰ ਜਥੇਬੰਦੀਆਂ ਨੇ ਸਾਰਿਆਂ ਨੇ ਸਾਡਾ ਸਾਥ ਦਿੱਤਾ ਤਾਂ ਸਾਡੀ ਅੱਜ ਜਿੱਤ ਹੋਈ ਹੈ, ਨਹੀਂ ਤਾਂ ਸਾਡਾ ਤਾਂ ਪਿੰਡ ਦਾ ਵਜੂਦ ਹੀ ਖਤਮ ਕਰਤਾ ਸੀ।
ਬਣਦੇ ਬਣਦੇ ਸਰਪੰਚ ਰਹਿ ਗਏ ਤੁਸੀਂ ਫਿਰ, ਹੈਂ?
ਹਾਂਜੀ ਹਾਂਜੀ, ਅੱਗੇ ਹੁਣ ਬਣਾਂਗੇ ਜੀ, ਹੁਣ ਸਹਿਮਤੀ ਨਾਲ ਬਣਾਂਗੇ ਜੀ।
ਪਹਿਲੇ ਦਿਨ ਤੋਂ ਪਤਾ ਸੀਗਾ ਜੀ ਸਾਨੂੰ ਇਹ ਸਰਪੰਚ ਬਣੇਗਾ ਜੀ। ਇਹ ਸਾਡੇ ਜਿਉਂਦਿਆਂ ਦਾ ਕੀ ਫਾਇਦਾ ਜੇ ਸਾਡੇ ਜਿਉਂਦਿਆਂ ਜੀ ਕੋਈ ਸਰਪੰਚ ਜਿਹੜਾ ਹੈ ਪ੍ਰਵਾਸੀ ਭਈਆ ਬਣ, ਅਸੀਂ ਫਿਰ ਕਾਹਦੇ ਲਈ ਬੈਠੇ ਆ? ਹੱਕ ਲੈਣੇ ਤਾਂ ਪੰਜਾਬੀਆਂ ਨੂੰ ਆਉਂਦੇ ਆ।
ਨਹੀਂ, ਪਰ ਗੱਲ ਉਹ ਹੈ ਨਾ, ਜਿੱਦਾਂ ਬੰਦਾ ਰਾਤ ਨੂੰ ਸੌਂਦਾ ਸੁਪਨਾ ਲੈ ਕੇ ਕਿ ਆਪਾਂ ਸਵੇਰੇ ਸਰਪੰਚ ਆ, ਇਹ ਸਾਰਾ ਪਿੰਡ ਜਦੋਂ ਨਾਲ ਹੋਵੇ ਇਕੱਠਾ ਵੀ ਸਰਬਸੰਮਤੀ ਨਾਲ, ਤੁਸੀਂ ਕਹਿੰਦੇ ਹੋ ਕਿ ਹੁਣ ਤੱਕ 8 7 8 ਇਲੈਕਸ਼ਨਾਂ ਸਰਬਸੰਮਤੀ ਦੇ ਨਾਲ ਹੋ ਗਈਆਂ, ਰਾਤ ਨੂੰ ਤਾਂ ਸੁਪਨਾ ਲੈ ਕੇ ਸੁੱਤੇ ਹੋਣੇ ਨਾ ਵੀ ਮੈਂ ਸਰਪੰਚ ਆ ਕੱਲ ਤੋਂ, ਪਰ ਅਗਲੇ ਦਿਨ ਕੋਈ ਹੋਰ ਹੀ ਸਿਆਪਾ ਹੋ ਗਿਆ।
ਨਹੀਂ ਨਹੀਂ, ਆਹ ਫੀਲਿੰਗ ਤਾਂ ਕਦੇ ਲਈ ਨਹੀਂ ਹੈਗੀ ਸਰਪੰਚ ਵਾਲੀ ਜੀ।
ਨਹੀਂ, ਇਹ ਬੰਦਾ ਭਗਤ ਹੈ ਜੀ। ਇਹ ਸਾਡੇ ਸਾਰੇ ਜਿਹੜੇ ਲਾਣਾ ਜਿਹੜਾ ਸਾਡੇ ਪਿੰਡ ਦਾ ਜਿੰਨਾ ਸਭ ਇਹਨੂੰ ਬਹੁਤ ਪਿਆਰ ਕਰਦੇ ਆ। ਇਹਦਾ ਮਤਲਬ ਇਹ ਬਹੁਤ ਭਲਾ ਮਾਨਸ ਬੰਦਾ ਜਿਹੜਾ ਸਾਡੇ ਪਿੰਡ ਦਾ, ਇਹਨੂੰ ਸਭ ਪਿਆਰ ਕਰਦੇ ਤੇ ਇਹਨੂੰ ਸਰਪੰਚ ਅਸੀਂ ਤਾਂ ਹੀ ਖੜਾ ਕੀਤਾ ਜੀ।
ਹੁਣ ਇੱਕ ਵਾਰ ਤਾਂ ਇਲੈਕਸ਼ਨ ਕੈਂਸਲ ਹੋ ਗਈ ਹੈ, ਰੱਦ ਹੋ ਗਈ ਹੈ, ਕੈਂਸਲ ਨੋਮੀਨੇਸ਼ਨ ਜਿੰਨਿਆਂ ਨੇ ਭਰੇ ਸੀ, ਤੁਹਾਨੂੰ ਪਤਾ ਕਿੰਨੇ ਕਿੰਨੇ ਨੋਮੀਨੇਸ਼ਨ ਭਰੇ ਸੀਗੇ ਇਸ ਤੁਹਾਡੇ ਪਿੰਡ ਤੋਂ?
ਸਰ, ਅਸੀਂ ਜਦੋਂ ਇਲੈਕਸ਼ਨ ਦੇ ਨੋਮੀਨੇਸ਼ਨ ਭਰ ਰਹੇ ਸੀਗੇ ਤਾਂ ਸਾਡੇ ਸੁਣਨ ਚ ਆਇਆ ਸੀਗਾ ਵੀ 11-12 ਬੰਦਿਆਂ ਨੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਆਪਦੀ ਨੋਮੀਨੇਸ਼ਨ ਵਾਲੇ ਕਾਗਜ਼ ਡਨ ਕਰ ਲਏ ਆ, ਐਨਓਸੀਆਂ ਵੀ ਵਗੈਰਾ ਸਰਪੰਚੀ ਵਾਸਤੇ। ਅਸੀਂ ਹਜੇ ਇਹਨਾਂ ਸਾਡੇ ਇੰਨੇ ਕੁ ਰੋੜੇ ਅੜਿੱਕੇ ਪਾਏ ਆ ਸਰਕਾਰ ਨੇ ਵੀ ਸਾਨੂੰ ਜਿਹੜੀ ਐਨਓਸੀ ਆ ਉਹ ਲਾਸਟ ਵਾਲੇ ਦਿਨ ਪ੍ਰੋਵਾਈਡ ਹੋਈ ਆ ਸਵੇਰੇ। ਅਸੀਂ ਸਵੇਰੇ ਐਨਓਸੀ ਲਈ ਆ, ਸਾਰੇ ਕਾਗਜ਼ ਰੈਡੀ ਕਰਕੇ ਸ਼ਾਮ ਨੂੰ 7 ਵੱਜ ਗਏ ਸਾਨੂੰ ਜਿਹੜੀ ਆਪਣੀ ਪੇਪਰ ਜਮ੍ਹਾਂ ਕਰਾਉਂਦਿਆਂ ਨੂੰ। ਇਹ ਤਾਂ ਬਹੁਤ ਧੱਕਾ ਸਾਡੇ ਨਾਲ ਕੀਤਾ, ਪਰ ਇਹ ਸਾਡਾ ਧੱਕਾ ਜਿਹੜਾ ਲੋਕਾਂ ਨੇ ਚੱਲਣ ਨਹੀਂ ਦਿੱਤਾ। ਸੋਸ਼ਲ ਮੀਡੀਆ ਤੇ ਸਾਡੀ ਇੰਨੀ ਜ਼ਿਆਦਾ ਵਾਇਰਲ ਹੋ ਗਈ ਕਲਿੱਪ ਜਾਂ ਇੰਨਾ ਜ਼ਿਆਦਾ ਸਾਡਾ <clears throat> ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਸਰਕਾਰ ਤੇ ਦਬਾਅ ਪੈ ਗਿਆ।
ਸਰਬਸੰਮਤੀ, ਵੈਸੇ ਸਰਬਸੰਮਤੀ ਹੋ ਜਾਣੀ ਸੀ ਜੇ ਰੌਲਾ ਨਾ ਪੈਂਦਾ, ਜੇ ਹੋਰ ਨੋਮੀਨੇਸ਼ਨ ਨਾ ਹੁੰਦੇ ਫਿਰ ਤਾਂ ਸਰਬਸੰਮਤੀ ਹੋਈ ਪਈ ਸੀ।
ਅਸੀਂ ਪਹਿਲੇ ਦਿਨ ਤੋਂ ਹੀ ਸੋਚਿਆ ਸੀਗਾ ਵੀ ਬਣੂਗਾ ਤਾਂ ਇਹੀ ਬਣੂਗਾ, ਨਹੀਂ ਤੇ ਬਣੂਗਾ ਹੀ ਨਹੀਂ ਕੋਈ। ਅੱਜ ਵੀ ਹੁਣ ਸਾਡੇ ਇਲੈਕਸ਼ਨ ਜਿਹੜੇ ਹੁਣ ਕੁਛ ਦੇਰ ਨੂੰ ਫੇਰ ਆ ਜੂਗੇ।
ਪਿੰਡ 'ਚ ਜਿੱਦਾਂ ਦੂਜੀਆਂ ਹੋਰ ਵੀ ਧਿਰਾਂ ਹੁੰਦੀਆਂ, ਦੂਜੀਆਂ ਧਿਰਾਂ ਵੀ ਹੋਣਗੀਆਂ, ਉਹ ਕਹਿੰਦੀਆਂ ਹੋਣਗੀਆਂ ਨਹੀਂ ਇਹ ਨਹੀਂ ਬਣੂਗਾ।
ਹੈਗੀਆਂ। ਸਾਡੀ ਦੂਜੀ ਧਿਰ ਨੇ ਹੀ ਇਹ ਸਾਰਾ ਪਵਾੜਾ ਪਾਇਆ ਜੀ। ਇੱਕੋ ਬੰਦਾ, ਸਿਰਫ ਇੱਕ ਬੰਦਾ ਹੈ, ਐਮਐਲਏ ਸਾਹਿਬ ਦੇ ਨਾਲ ਰਲ ਕੇ ਪਿੰਡ ਦਾ ਬੰਦਾ ਘਰ ਦਾ ਭੇਤੀ ਲੰਕਾ ਢਾਏ। ਉਹ ਲੰਕਾ ਢਾਹ ਗਿਆ ਜੀ, ਸਾਡੇ ਪਿੰਡ ਦੀ ਪੰਚਾਇਤ ਢਾਹ ਗਿਆ ਉਹ। ਅਸੀਂ ਫਿਰ ਵੀ ਤਗੜੇ ਹੋ ਕੇ ਆਪਦੀ ਪੰਚਾਇਤ ਨੂੰ ਦੁਬਾਰਾ ਖੜਾ ਕਰਾਂਗੇ ਤੇ ਸਰਪੰਚ ਬਣੇਗਾ ਤੇ ਬਣੇਗਾ ਹੀ ਇਹ।
ਕੀ ਨਾਂ ਕੀ ਹੈ ਤੁਹਾਡਾ ਸਰਪੰਚ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ।
ਹਾਂਜੀ।
ਥੋੜ੍ਹੇ ਕੁ ਦਿਨਾਂ ਤੱਕ ਮੈਨੂੰ ਲੱਗਦਾ ਜਦੋਂ ਆ ਇਲੈਕਸ਼ਨ ਹੋਊਗੀ, ਉਦੋਂ ਬਾਅਦ ਫਿਰ ਤੁਹਾਡੇ ਪਿੰਡ ਦੀ ਮੈਨੂੰ ਲੱਗਦਾ ਇਲੈਕਸ਼ਨ ਹੋਊਗੀ, ਫਿਰ ਲੱਗਦਾ ਸਰਪੰਚ ਬਣਾ ਦੇਣਗੇ ਪਿੰਡ ਵਾਲੇ, ਹੈਂ?
ਹਾਂਜੀ। ਹਾਂਜੀ ਹਾਂਜੀ, ਭਰੋਸਾ ਜੀ ਪੂਰਾ ਜੀ। ਹਾਂਜੀ।
ਪਿੰਡ ਸਾਰਾ ਹੀ ਨਾਲ ਖੜ੍ਹਾ ਜੀ, ਪੂਰਾ ਜੀ ਪੂਰਾ ਸਹਿਯੋਗ ਹੈ ਜੀ ਇਸ ਨੂੰ, ਪੂਰੀ ਸਹਿਮਤੀ ਨਾਲ। ਹਾਂਜੀ, ਜਿੰਨੇ ਵੀ ਪੰਚ ਸਰਪੰਚ ਹੈ ਸਾਰਿਆਂ ਨਾਲ ਸਹਿਯੋਗ ਹੈ ਜੀ ਇਹਦਾ।
ਪਰ ਮੈਂ ਹੁਣੇ ਆ ਰਿਹਾ ਸੀਗਾ ਜਦੋਂ ਤਾਂ ਬਹੁਤ ਸਾਰੇ ਘਰ ਜਿੱਦਾਂ ਜਾਂ ਬਹੁਤ ਸਾਰੇ ਕੰਮ ਕਰਨ ਵਾਲੇ, ਕੋਈ ਦੁਕਾਨਾਂ ਵੀ ਪ੍ਰਵਾਸੀਆਂ ਦੀਆਂ ਨੇ ਤੁਹਾਡੇ ਪਿੰਡ ਸਾਰੀਆਂ ਆਲਮੋਸਟ?
ਨਹੀਂ ਨਹੀਂ, ਜ਼ਿਆਦਾਤਰ ਪ੍ਰਵਾਸੀਆਂ ਦੇ ਨੇ। ਬਾਕੀ ਹੁਣ ਆਹ ਸਾਹਮਣੇ ਪੰਜਾਬੀਆਂ ਮੁੰਡੇ ਆ, ਆਹ ਵੀ ਪੰਜਾਬੀਆਂ ਦੇ ਨੇ, ਜਾਣੀ ਰੈਂਟ ਤੇ ਨੇ ਜ਼ਿਆਦਾ। ਪ੍ਰਵਾਸੀਆਂ ਨੇ ਇੱਥੇ ਦੁਕਾਨਾਂ ਲਈਆਂ ਹੋਈਆਂ। ਦੁਕਾਨਾਂ ਸਾਡੀਆਂ ਪੰਜਾਬੀਆਂ ਦੇ ਨੇ, ਉਹਨਾਂ ਨੇ ਰੈਂਟ ਤੇ ਲਈਆਂ ਹੋਈਆਂ।
ਪ੍ਰਵਾਸੀ ਬਹੁਤ ਸਾਰੇ ਹੋਏ ਆ ਇਸ ਪਿੰਡ ਦੇ ਵਿੱਚ ਜਿੱਦਾਂ ਆ ਕੇ ਜਾਂ ਕੰਮ ਕਰਨ ਵਾਸਤੇ ਆਏ ਹੋਏ ਆ? ਨਹੀਂ,
ਪਿੰਡ ਦੇ ਵਿੱਚ ਸਿਰਫ ਕਿਰਾਏਦਾਰ ਹੈ, ਕਿਰਾਏ ਤੇ ਰਹਿੰਦੇ ਆ। ਕਿਸੇ ਦੇ ਵਿੱਚ ਪਿੰਡ ਦੇ ਵਿੱਚ ਵੋਟ ਨਹੀਂ ਹੈ ਕਿਸੇ ਦੀ।
ਨਹੀਂ ਨਹੀਂ, ਮੈਂ ਕਹਿ ਰਿਹਾ ਵੀ ਵੈਸੇ ਕੰਮ ਕਰਨ ਲਈ ਜਾਂ ਆਏ ਹੋਏ ਵੈਸੇ ਬਹੁਤ ਸਾਰੀ ਆਬਾਦੀ ਕਹਿ ਲਓ, ਭਾਵੇਂ ਉਹ ਕਿਰਾਏਦਾਰ ਹੋਣ ਜਾਂ ਜਿੱਦਾਂ ਮਰਜ਼ੀ ਹੋਣ, ਮਤਲਬ ਹੈਗੇ ਆ ਵੈਸੇ ਇਸ ਪਿੰਡ।
ਹੈਗੇ ਨੇ ਪ੍ਰਵਾਸੀ, ਮਤਲਬ ਸਿਰਫ ਵੋਟ ਤਾਂ ਉਹੀ ਜਿਹੜੀ ਉਧਰੋਂ ਅੰਬ ਸਾਹਿਬ ਕਲੋਨੀ ਉਹ ਠਾਲੀਆਂ ਹੋਈਆਂ, ਉਹ ਪੁੱਡਾ ਨੇ ਲਿਆ ਕੇ ਜਿਹੜੀ ਆਪਣੀ ਜਗ੍ਹਾ ਤੇ ਵਸਾਏ ਹੋਏ ਨੇ, ਵੋਟ ਉਹਨਾਂ ਦੀ ਹੀ ਬਣੀ ਹੋਈ ਹੈ। ਜਿਹੜੇ ਦੂਜੇ ਕਿਰਾਏਦਾਰ ਆ ਉਹਨਾਂ ਦੀ ਕਿਸੇ ਦੀ ਵੋਟ ਨਹੀਂ, ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਹੈ ਇੱਥੇ ਦਾ।
ਐਕਚੁਅਲੀ ਪਤਾ ਕਿਆ, ਇਹ ਜਿਹੜਾ ਸਾਡਾ ਏਰੀਆ ਨਾ, ਇਹ ਦੋ ਪਾਸੋਂ ਘਿਰ ਗਿਆ। ਇਹਦੇ ਇੱਧਰਲੇ ਹੱਥ ਵੀ ਸਰਕਾਰੀ ਜ਼ਮੀਨ ਖਾਲੀ ਪਈ ਸੀਗੀ ਤੇ ਇੱਧਰ ਚੰਡੀਗੜ੍ਹ ਵਾਲੇ ਪਾਸੇ ਵੀ ਖਾਲੀ ਪਈ ਸੀਗੀ। ਉਹ ਸਾਰੀਆਂ ਤੇ ਇਹੀ ਕਾਬਜ਼ ਨੇ। ਉਹਦੇ ਕਰਕੇ ਰਾਹ ਇੱਕ ਹੈ, ਅੱਗੇ 8 ਪਿੰਡਾਂ ਨੂੰ ਵੀ ਆਹੀ ਰਾਹ ਲੱਗਦਾ ਤੇ ਉਹਦੇ ਕਰਕੇ ਇੱਕ ਰਾਹ ਹੋਣ ਕਰਕੇ ਉਹ ਸਾਰੀ ਪੋਪੂਲੇਸ਼ਨ ਇੱਥੋਂ ਫੁੱਟਫਾਲ ਬਹੁਤ ਹੁੰਦੀ ਹੈ ਇੱਥੇ। ਇਸ ਕਰਕੇ ਇੱਥੇ ਇੰਨਾ ਇਹ ਪ੍ਰਵਾਸੀ ਮਜ਼ਦੂਰ ਦਿਖਦਾ ਹੈ, ਹਨਾ। ਇਹ ਮੈਨੂੰ ਲੱਗਦਾ ਸਰਕਾਰਾਂ ਦੀ ਕਿਤੇ ਨਾ ਕਿਤੇ ਬੜੀ ਗਲਤ ਨੀਤੀ ਹੈ ਜਾਂ ਇਹ ਜਾਣ ਬੁੱਝ ਕੇ ਕਰਦੇ ਆ ਵੀ ਜ਼ਮੀਨ ਜ਼ਿਮੀਂਦਾਰਾਂ ਤੋਂ ਲੈ ਲੈਂਦੇ ਆ ਤੇ 10-10 20-20 ਸਾਲ ਉਹ ਖਾਲੀ ਪਈ ਰਹਿੰਦੀ ਹੈ। ਫਿਰ ਇਹਨਾਂ ਨੂੰ ਝੁੱਗੀਆਂ ਪਾਣੀਆਂ ਉੱਥੇ ਇਹਨਾਂ ਨੂੰ ਅਲਾਊਡ ਕਰ ਦਿੰਦੇ ਆ, ਹੌਲੀ ਹੌਲੀ ਇਹਨਾਂ ਦਾ ਕਬਜ਼ਾ ਹੋ ਜਾਂਦਾ, ਫਿਰ ਇਹ ਆਪਣੇ ਹੱਕ ਮੰਗਣ ਲੱਗ ਜਾਂਦੇ ਆ। ਇਹਨਾਂ ਦਾ ਦੇਖੋ ਜੀ, ਜੋ ਪਿੱਛੋਂ ਜਿੱਥੋਂ ਆਏ ਆ ਉੱਥੇ ਸਾਰੇ ਲੀਗਲ ਡਾਕੂਮੈਂਟ ਹੈ, ਵੋਟ ਦਾ ਅਧਿਕਾਰ ਇਹਨਾਂ ਨੂੰ ਸਾਰਾ ਕੁਝ ਉੱਥੇ ਹੈ। ਇਹ ਬਲਕਿ ਸਪੈਸ਼ਲ ਇਹਨਾਂ ਦੀਆਂ ਬੱਸਾਂ ਇੱਥੇ ਆਉਂਦੀਆਂ ਉੱਥੋਂ ਜਦ VOTING ਹੁੰਦੀ ਹੈ ਉੱਥੇ, ਤੇ ਉਹ ਬੰਦੇ ਇਹਨਾਂ ਨੂੰ ਖਰਚਾ ਵੀ ਦਿੰਦੇ ਆ। ਇਹ ਉੱਥੇ ਵੀ ਵੋਟ ਪਾਈ ਜਾਂਦੇ, ਇਹ ਇੱਥੇ ਵੀ ਵੋਟ ਪਾਈ ਜਾਂਦੇ।
ਇਹ ਤਾਂ ਬਹੁਤ ਹੈਰਾਨੀ ਦੀ ਗੱਲ ਹੈ।
ਬਹੁਤ ਹੈਰਾਨੀ ਦੀ ਗੱਲ ਹੈ ਜੀ। ਤੇ ਇੱਥੋਂ ਵੀ ਸਾਰੀ ਸੁਵਿਧਾ ਲੈ ਰਹੇ ਆ, ਇਹ ਉੱਥੋਂ ਵੀ ਸੁਵਿਧਾ ਲੈ ਰਹੇ ਆ। ਇਹ ਮਤਲਬ ਕਿ ਦੋਏ ਪਾਸੋਂ ਸਰਕਾਰਾਂ ਨੂੰ ਖਾ ਰਹੇ ਨੇ।
ਹੁੰਦਾ ਨਹੀਂ ਹੈ ਆਮ ਤੌਰ ਤੇ, ਕਿਉਂਕਿ ਵੋਟ ਤਾਂ ਤੁਸੀਂ ਜੇ ਕਿਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਸ਼ਿਫਟ ਹੋਣਾ, ਇੱਕ ਵੋਟ ਤੁਹਾਨੂੰ ਕਟਾਉਣੀ ਪਊਗੀ ਉੱਥੇ ਵੋਟਰ ਲਿਸਟ ਚੋਂ ਨਾ ਕਟਾਉਣਾ ਪਊ, ਫਿਰ ਦੂਜੀ ਥਾਂ ਤੇ ਬਣਦੀ ਹੈ ਵੋਟ।
ਹੋਣਾ ਨਹੀਂ ਚਾਹੀਦਾ। ਬਿਲਕੁਲ ਜੀ ਬਿਲਕੁਲ। ਇਹ ਸਰਕਾਰ ਦੀ ਡਿਊਟੀ ਬਣਦੀ ਹੈ ਨਾ ਵੀ ਚੈੱਕ ਕਰਨਾ ਚਾਹੀਦਾ ਵੀ ਇੱਕ ਪ੍ਰਵਾਸੀ ਬੰਦਾ ਆਇਆ ਹੈ ਤਾਂ ਉਹਦੀ ਵੋਟ ਪਿੱਛੇ ਹੋਊਗੀ ਜ਼ਰੂਰ। ਉਹ ਸਰਕਾਰਾਂ ਨੂੰ ਚੈੱਕ ਕਰਨਾ ਚਾਹੀਦਾ, ਬਟ ਇਹ ਕੋਈ ਚੈੱਕ ਨਹੀਂ ਕਰਦਾ। ਧੜਾ ਧੜ ਇਹਨਾਂ ਦੀਆਂ ਵੋਟਾਂ ਬਣੀ ਜਾ ਰਹੀਆਂ, ਸਰਕਾਰ ਨੂੰ ਆਪਣਾ ਵੋਟ ਬੈਂਕ ਚਾਹੀਦਾ ਤੇ ਉਹ ਕਰੀ ਜਾ ਰਹੇ ਨੇ।
ਆਪਾਂ ਇਹ ਤੋਂ ਜ਼ਿਆਦਾ।
ਇਹ ਨਾ ਪੰਜਾਬ ਨੂੰ ਨਾ ਹੁਣ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਜੋ ਸਾਡੇ ਨਾਲ ਹੋਇਆ ਹੈ। ਸਾਰੇ ਪਿੰਡਾਂ ਵਾਲਿਆਂ ਨੂੰ ਅਸੀਂ ਕਹਾਂਗੇ ਵੀ ਇਹ ਤੋਂ ਸੇਧ ਲਓ ਤੇ ਪ੍ਰਵਾਸੀ ਕਿਸੇ ਵੀ ਬੰਦੇ ਦੀ ਤੁਸੀਂ ਵੋਟ ਨਾ ਬਣਾਓ। ਵੋਟ ਤੋਂ ਹੀ ਅੱਗੇ ਡਾਕੂਮੈਂਟ ਬਣਾਉਂਦੇ ਆ, ਹਰ ਅੱਗੇ ਆਪਣੇ ਹੱਕ ਮੰਗਦੇ ਆ। ਇਹ ਸਰਾਸਰ ਗਲਤ ਹੈ ਜੀ। ਈਵਨ ਕਿ ਮੈਂ ਸਰਕਾਰਾਂ ਨੂੰ ਵੀ ਕਹੂੰਗਾ ਕਿ ਵੀ ਤੁਸੀਂ ਇਹੋ ਜਿਹਾ ਕੋਈ ਬਿੱਲ ਪਾਸ ਕਰੋ ਜਿਹਦੇ ਨਾਲ ਕੋਈ ਪ੍ਰਵਾਸੀ ਇੱਥੇ ਡਾਕੂਮੈਂਟੇਸ਼ਨ ਕਰ ਹੀ ਨਾ ਸਕੇ, ਕਿਉਂਕਿ
ਨਹੀਂ, ਪਰ ਉਹ ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਨਾ ਜੀ, ਉਦੋਂ ਇਸ਼ੂ ਦੂਜਾ ਵੀ ਰੇਜ਼ ਕਰਨ ਦੂਜੀ ਧਿਰ ਹੁੰਦੀ ਹੈ, ਉਹ ਰੇਜ਼ ਕਰਦੀ ਹੈ ਕਿ ਪੰਜਾਬ ਦੇ ਲੋਕ ਵੀ ਯੂਪੀ ਦੇ ਵਿੱਚ ਵਸੇ ਆ ਜਾਂ ਬਾਕੀ ਥਾਵਾਂ ਤੇ ਜਾ ਕੇ ਉਹਨਾਂ ਨੇ ਵੀ ਡਾਕੂਮੈਂਟੇਸ਼ਨ ਇਦਾਂ ਦੀ ਕੀਤੀ ਹੋਈ ਹੈ, ਜਾਂ ਵਿਦੇਸ਼ਾਂ 'ਚ ਕਹਿੰਦੇ ਫਿਰ ਪ੍ਰਵਾਸੀ ਜਾ ਕੇ ਕੋਈ ਐਮਐਲਏ ਐਮਪੀ ਬਣੇ ਹੋਏ ਆ।
ਪੰਜਾਬ ਦੇ ਲੋਕੀ ਜੇ ਬਾਹਰ ਜਾਓਗੇ ਵੀ, ਕਿਸੇ ਵੀ ਸਟੇਟ 'ਚ ਜਾਓਗੇ, ਉੱਥੇ ਕੋਈ ਪੈਲੀ ਖਰੀਦੋਗੇ, ਕੋਈ ਮਕਾਨ ਖਰੀਦੋਗੇ ਤਾਂ ਉੱਥੇ ਡਾਕੂਮੈਂਟ ਬਣਾ ਲਓਗੇ। ਇਹ ਤਾਂ ਖਰੀਦਦੇ ਵੀ ਕੁਛ ਨਹੀਂ ਹੈਗੇ, ਸਰਕਾਰੀ ਜ਼ਮੀਨ ਤੇ ਬੈਠੇ ਆ। ਤੁਸੀਂ ਹਿਸਾਬ ਲਾ ਲਓ, ਆ ਚੰਡੀਗੜ੍ਹ 'ਚ ਸਾਡੀਆਂ ਜ਼ਮੀਨਾਂ ਆਈਆਂ ਨੇ ਤੇ ਸਾਨੂੰ ਤਾਂ ਸਰਕਾਰ ਨੇ ਇੱਕ ਇੰਚ ਨਹੀਂ ਕਿਤੇ ਦਿੱਤਾ ਰਹਿਣ ਨੂੰ। ਸਾਡੀਆਂ ਨੋਟੀਫਿਕੇਸ਼ਨ ਕਰਕੇ ਇਹਨਾਂ ਨੇ ਜ਼ਮੀਨਾਂ ਲੈ ਲਈਆਂ, ਪੈਸੇ ਦੇ ਤੇ, ਹੈ ਨਾ। ਕੋਈ ਕਿਸੇ ਜ਼ਿਮੀਂਦਾਰ ਨੂੰ ਪੁੱਛਿਆ ਨਹੀਂ ਕਿ ਤੁਸੀਂ ਦੇਣੀ ਹੈ ਨਹੀਂ ਦੇਣੀ ਹੈ, ਤੇ ਕੋਈ ਸੁਵਿਧਾ ਨਹੀਂ। ਪਰ ਇਹ ਜਦ ਆ ਕੇ ਸਰਕਾਰੀ ਜ਼ਮੀਨ ਤੇ ਬੈਠ ਜਾਂਦੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਇਹਨਾਂ ਨੂੰ, ਬਲਕਿ ਇਹਨਾਂ ਦੀ ਆਓ ਭਗਤ ਹੁੰਦੀ ਹੈ। ਇਹਨਾਂ ਨੂੰ ਪੁੱਛਦੇ ਆ ਵੀ ਤੁਹਾਡੀ ਵੋਟਾਂ ਬਣਾਈਏ, ਤੁਹਾਡਾ ਐਂ ਕਰੀਏ, ਸਾਰਾ ਕੁਝ ਹੁੰਦਾ। ਅਗਰ ਸਰਕਾਰ
ਸਭ ਤੋਂ ਵੱਧ ਉਮਰ ਦੇ ਬਜ਼ੁਰਗ ਬੈਠੇ ਆ, ਮੈਂ ਉਹਨਾਂ ਨਾਲ ਵੀ ਗੱਲ ਕਰ ਲਵਾਂ, ਹਨਾ? ਇਹਨਾਂ ਨਾਲ ਕੋਈ ਗੱਲ ਨਹੀਂ, ਗੱਲ ਕਰ ਲੈਣਾ, ਆ ਕੇ ਗੱਲ ਕਰ ਲੈਣਾ। ਤੁਸੀਂ ਕਿੱਥੋਂ ਦੇ, ਇੱਥੋਂ ਦੇ ਲੋਕਲ ਵਸਿੰਦੇ ਹੋ?
ਹਾਂਜੀ, ਇੱਥੋਂ ਦੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਤਿੰਨ 40 45 ਸਾਲ ਦੇ ਕਰੀਬ ਹੋ ਗਿਆ।
ਜੰਮੇ ਪਲੇ ਇੱਥੋਂ ਦੇ ਹੋ ਜਾਂ ਇੱਥੋਂ ਦੇ ਜੰਮੇ ਪਲੇ ਹੋ?
ਇੱਥੋਂ ਦੇ ਜੰਮੇ ਪਲੇ।
ਤੁਸੀਂ ਆ ਸਾਰੀ ਪਿਕਚਰ, ਸਾਰੀਆਂ ਬਿਲਡਿੰਗਾਂ ਬਣਦੀਆਂ ਦੇਖੀਆਂ ਹੋਣਗੀਆਂ, ਔਰ ਤੁਹਾਨੂੰ ਕਦੋਂ ਲੱਗਿਆ ਵੀ ਪਹਿਲੀ ਵਾਰ ਵੀ ਜ਼ਿਆਦਾ ਪ੍ਰਵਾਸੀ ਆ ਗਏ ਆਪਣੇ ਪਿੰਡ ਦੇ ਵਿੱਚ ਜਾਂ ਪਿੰਡ ਦੇ ਨੇੜੇ ਤੇੜੇ ਦਾ ਪੂਰਾ ਏਰੀਆ?
ਹਾਂ, ਸਾਡੇ ਸਾਹਮਣੇ ਬਣਿਆ ਸਾਰੇ। ਪ੍ਰਵਾਸੀ ਦਾ ਹੁਣ 5-10 ਸਾਲ, 10 ਕੁ ਸਾਲ ਤੋਂ ਜਦੋਂ ਅਸਲ ਨੇ ਕਲੋਨੀਆਂ ਵਸਾਈਆਂ ਨਾ ਇੱਥੇ, ਜਦ ਤੋਂ ਜ਼ਿਆਦਾ ਮਹਿਸੂਸ ਲੱਗਿਆ ਹੁਣ ਇੱਥੇ। ਹਾਂਜੀ।
ਪਰ ਆਮ ਤੌਰ ਤੇ ਜਿੱਦਾਂ ਦੱਸ ਰਹੇ ਸੀ ਸਰਦਾਰ ਜੀ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਦਾ ਰਿਹਾ।
ਮੈਂ 10 ਸਾਲ ਹੋ ਗਏ ਮੈਨੂੰ।
ਤੁਸੀਂ ਸਰਪੰਚ ਰਹੇ ਹੋ?
ਪੰਚ ਪੰਚ ਰਿਹਾ ਹਾਂਜੀ।
ਪੰਚ ਰਹੇ ਹੋ ਤੁਸੀਂ, ਪੰਚ ਰਹੇ ਹੋ, ਪਰ ਤੁਹਾਡੇ ਸਾਹਮਣੇ ਕਦੇ ਇਦਾਂ ਦੀ ਪਿਕਚਰ ਦੇਖਣ ਨੂੰ ਮਿਲੀ ਤੁਹਾਨੂੰ ਵੀ ਭਾਈ ਕੋਈ ਸਾਹਮਣੇ 10 12 ਨੋਮੀਨੇਸ਼ਨ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਉਹ ਬੰਦੇ ਸਰਪੰਚੀ ਦੀ ਚੋਣ ਲੜੀ ਜਾਂਦੇ ਸੀਗੇ?
ਨਹੀਂ, ਮਤਲਬ ਨਹੀਂ ਇੱਥੇ ਸਾਲਿਆਂ ਦੀ ਇੱਦਾਂ ਕਦੇ ਹੋਈ ਹੈ, ਪਿੰਡ 'ਚ ਨਹੀਂ ਹੋਇਆ ਇਹ ਗੱਲ। ਇੱਕ ਵਾਰ ਜਿਹਨੇ ਸਰਬਸੰਮਤੀ ਨਾਲ ਖੜਾ ਬੰਦਾ ਚੁਣਤਾ ਚੁਣਤਾ, ਕੋਈ ਦੂਜੇ ਖੜੇ ਅਗੇਂਸਟ ਨਹੀਂ ਖੜਨਾ ਨਹੀਂ ਹੁੰਦਾ ਕੋਈ ਨਾ,
ਤੁਹਾਡੇ ਪਿੰਡ 'ਚ ਕੋਈ ਇਦਾਂ ਦਾ ਰੌਲੇ ਰੱਪੇ ਵਾਲਾ ਸਿਸਟਮ ਹੈ ਨਹੀਂ ਸੀਗਾ? ਹੈ
ਮਤਲਬ ਨਹੀਂ ਕੋਈ ਰੌਲਾ ਰੱਪਾ ਪਿਆ ਹੋਇਆ ਕਦੇ ਇਲੈਕਸ਼ਨ ਬਾਰੇ।
ਸਾਰੀਆਂ ਧਿਰਾਂ ਇਕੱਠੀਆਂ ਬਹਿ ਕੇ ਜੋ ਫੈਸਲਾ ਕਰ ਲੈਂਦੀਆਂ ਸੀ।
ਸੋ ਸਾਹਿਬ ਪੂਰਾ ਪਿੰਡ ਇਕੱਠਾ ਹੋਇਆ ਹੈ।
ਹੁਣ ਵੀ ਪਿੰਡ ਇਕੱਠਾ ਪੂਰਾ ਇਸ ਮਸਲੇ ਤੇ?
ਪੂਰਾ ਸਭ ਹਰੇਕ ਕਈ ਪਾਰਟੀਆਂ ਦੇ ਨੁਮਾਇੰਦੇ ਖੜੇ ਇੱਥੇ।
ਕੋਈ ਆਪ ਦਾ, ਕੋਈ ਕਾਂਗਰਸ ਦਾ, ਕੋਈ ਅਕਾਲੀਆਂ ਦਾ, ਪਰ ਹੁਣ ਇਸ ਟਾਈਮ ਸਭ ਇਕੱਠੇ ਹੈ।
ਤੁਸੀਂ ਆਪ ਵੀ ਪੰਚ ਰਹੇ ਹੋ ਇੱਥੋਂ ਦੋ ਵਾਰ ਹਨਾ, ਲਗਾਤਾਰ ਕਿਹਾ 10 ਸਾਲ ਤੁਸੀਂ ਪੰਚ ਰਹੇ ਹੋ। ਤੁਹਾਨੂੰ ਕੀ ਫੀਲ ਹੋਇਆ, ਤੁਹਾਨੂੰ ਅਹਿਸਾਸ ਕੀ ਹੋਇਆ ਜਦੋਂ ਦੇਖਿਆ ਵੀ ਭਾਈ ਪਿੰਡ ਦੇ ਬੰਦੇ ਨੂੰ ਜਿਹਨੂੰ ਸਰਬਸੰਮਤੀ ਅਸੀਂ ਕਰਾਉਣੀ ਸੀਗੀ, ਨੌਜਵਾਨ ਗੁਰਸਿੱਖ ਸੀਗਾ, ਉਹਨੂੰ ਸਰਬਸੰਮਤੀ ਕਰਾਉਣੀ ਸੀ, ਪਰ ਸਾਹਮਣੇ 10 ਬੰਦੇ ਸਰਪੰਚੀ ਦੀ ਚੋਣ ਲੜਨ ਵਾਲੇ ਆਏ ਹੋਏ ਹੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਨਹੀਂ, ਪਤਾ ਨਹੀਂ ਪ੍ਰਵਾਸੀ ਨੇ, ਹੋਰ ਪਾਸਿਓਂ ਆਏ ਹੋਏ ਆ। ਉਦੋਂ ਤੁਹਾਨੂੰ ਕੀ ਧੱਕਾ ਜਿਹਾ ਲੱਗਿਆ ਇੱਕ ਵਾਰ ਕਿ ਨਹੀਂ?
ਧੱਕਾ ਤਾਂ ਲੱਗਦਾ ਹੀ ਲੱਗਦਾ ਵੀ ਆਪਣੇ ਨਾਲ ਧੱਕਾ ਹੋਇਆ ਪੂਰਾ ਇਹ। ਇਸ ਤੋਂ ਬੜਾ ਕਿਆ ਧੱਕਾ ਹੋ ਸਕਦਾ ਪੰਜਾਬੀਆਂ ਨਾਲ? ਇੱਕ ਭਈਆ ਆ ਕੇ ਪੰਚ ਸਰਪੰਚ ਬਣ ਜੇ, ਸਾਡਾ ਪੰਚ ਵੀ ਨਹੀਂ ਸੀ ਬਣਨਾ ਕਹਿੰਦਾ ਕਿ ਇੱਕ ਕੋਈ ਐਫੀਡੇਵਿਟ ਤੇ ਮੋਹਰ ਲਵਾਉਣੀ ਤਾਂ ਪੰਚਾਂ ਵਿੱਚ ਉਹਨਾਂ ਪਿੱਛੇ ਪੰਜਾਂ ਪਿੱਛੇ ਭੱਜਣਾ ਪੈਣਾ ਸੀ। ਘੱਟੋ ਘੱਟ ਹੁਣ ਸਰਪੰਚ ਇੱਕ ਪੰਚ ਹੋਏ, ਸਰਪੰਚ ਬਣ ਗਿਆ ਆਪਣਾ ਬਈ, ਕੋਈ ਵੈਰੀਫਾਈ ਤਾਂ ਕਰ ਸਕਦੇ, ਕੋਈ ਸਰਟੀਫਿਕੇਟ ਹੋਇਆ, ਕੋਈ ਬੱਚੇ ਦਾ ਹੋਇਆ, ਕੋਈ ਬਣਾਉਣਾ ਹੋਇਆ।
ਤੁਸੀਂ ਪ੍ਰਵਾਸੀਆਂ ਦੀਆਂ ਮਿੰਨਤਾਂ ਕਰਦੇ ਫਿਰ ਵੀ ਭਾਈ ਜਿਨ੍ਹਾਂ ਦੀ ਨਾ ਕੋਈ ਜ਼ਮੀਨ ਨਾ ਕੋਈ ਘਰ ਆ ਇੱਥੇ, ਪਰ ਆ ਕੇ ਕਿਰਾਏ ਤੇ ਰਹਿ ਰਹੇ ਹੋ, ਉਹ ਲੜ ਰਹੇ ਸੀ ਇਲੈਕਸ਼ਨ।
ਸਾਨੂੰ ਤਾਂ ਉਹਨਾਂ ਦੀ ਮਿਹਨਤ ਕਰਨੀ ਪੈਣੀ ਸੀ, ਆਪਣਾ ਕੰਮ ਸੀ ਸਾਡਾ ਤਾਂ, ਇਸ ਕਰਕੇ ਉਹਨਾਂ ਦੀ ਮਿਹਨਤ ਕਰਨੀ ਪੈਣੀ ਸੀ ਸਾਨੂੰ ਤਾਂ। ਹਾਂ।
ਅਸੀਂ ਤਾਂ ਜਦੋਂ ਜਿਵੇਂ ਕਹਿੰਦਾ ਵੀ ਜੇ ਉਹ ਨਾ ਇੰਨੀ ਨੱਠ ਭੱਜ ਕਰਦੇ, ਅਸੀਂ ਤਾਂ ਉਹਨਾਂ ਦੀ ਝੁੱਗੀ ਦੇ ਅੱਗੇ ਜਾ ਕੇ ਬੈਠੇ, ਕਹਿੰਦਾ ਬਾਬੂ ਜੀ ਹਮਾਰੇ ਮੋਹਰ ਲਗਾ ਦਿਓ, ਕਹਿੰਦਾ ਹਮ तो तुमको जानता नहीं कहाँ से आया है ਤੂੰ ਹੈ। ਉਹ ਸਾਨੂੰ ਤਾਂ ਅਗਲੇ ਆਹ ਗੱਲ ਸੁਣਾਏਗਾ, ਹਮ तो तुमको जानता नहीं कहाँ से आया है। ਉਹ ਸਾਨੂੰ ਤਾਂ ਇਸ ਗੱਲ ਦੀ ਹੱਦ ਹੁੰਦੀ ਹੈ ਵੀ ਇੰਨਾ ਇੰਨਾ ਧੱਕਾ ਸਰਕਾਰਾਂ, ਦੇਖੋ ਜੀ, ਧੱਕਾ ਹਰੇਕ ਕਰਦੀ ਹੁੰਦੀ ਹੈ, ਅਕਾਲੀ ਵੀ ਕਰਦੇ ਰਹੇ, ਕਾਂਗਰਸ ਵੀ, ਪਰ ਆਹ ਤਾਂ ਹੱਦੋਂ ਵੱਧ ਕਰਤੀ ਸਰਕਾਰ ਨੇ। ਇੱਕ ਹਰੇਕ ਚੀਜ਼ ਦੀ ਹੱਦ ਹੁੰਦੀ ਹੈ, ਇੱਕ ਹੱਦੋਂ ਵੱਧ ਹੁੰਦੀ ਹੈ।
ਕਨਵਿੰਸ ਕੀਤਾ ਲੋਕਾਂ ਨੂੰ ਫਿਰ ਇਕੱਠੇ ਕਰਨ ਵਾਸਤੇ ਵੀ ਹਮਕੋ ਤੁਮਕੋ ਕਰਨੀ ਪੈਣੀ ਹੈ ਆਪਾਂ ਨੂੰ ਤਾਂ ਜਾ ਕੇ?
ਮੈਂ ਕਹਿੰਦਾ ਜੀ, ਜਦੋਂ ਸਵੇਰੇ ਸਾਨੂੰ ਪਤਾ ਲੱਗਿਆ, ਸਾਡੇ ਪਿੰਡ 'ਚ ਤਾਂ ਇੱਥੇ ਮੁੰਡਿਆਂ ਨੇ ਅਨਾਉਂਸਮੈਂਟ ਕਰੀ, ਸਾਰਾ ਪਿੰਡ ਇਕੱਠਾ ਹੋ ਗਿਆ ਵੀ ਭਾਈ ਆਹ ਦੇਖੋ ਆਪਣੇ ਨਾਲ ਕੀ ਹੋ ਗਿਆ, ਨੱਠ ਭੱਜ ਕਰੋ, ਜੇ ਨਹੀਂ ਕਰਾਂਗੇ ਅਸੀਂ ਤਾਂ ਮਾਰੇ ਜਾਵਾਂਗੇ, ਜਾਂ ਤਾਂ ਅਸੀਂ ਇੱਥੋਂ ਪਿੰਡ ਛੱਡ ਕੇ ਜਾਵਾਂਗੇ। ਜਦੋਂ ਉਹਨਾਂ ਦਾ ਬਹੁਮਤ ਹੋ ਗਿਆ, ਉਹ ਸਰਪੰਚ ਉਹ ਬਣ ਗਿਆ, ਉਹ ਜੋ ਜਿਹੜਾ ਮਰਜ਼ੀ ਮਤਾ ਪਾਸ ਕਰਕੇ ਜੋ ਮਰਜ਼ੀ ਕਰਨ। ਕੱਲ੍ਹ ਨੂੰ ਜਿਹੜਾ ਕੋਈ ਸਾਡੇ ਤੇ ਕਿਰਾਏ ਰੈਂਟ ਤੇ ਵੀ ਰਹਿੰਦਾ, ਅਗਲਾ ਕਹੇ ਹਮ ਤਾਂ ਹਮ ਨਹੀਂ ਦੇਤਾ ਤੁਮਕੋ ਰੈਂਟ, ਕਿਆ ਕਰੇਗਾ? ਸਾਡੇ ਵਾਸਤੇ ਤਾਂ ਬਹੁਤ ਵੱਡੀ ਸਮੱਸਿਆ ਖੜੀ ਕਰ ਦਿੱਤੀ ਸੀ। ਜੇ ਨਾ ਸਾਡੇ ਪਿੰਡ ਦਾ ਏਕਾ ਹੁੰਦਾ, ਨਾ ਸਮਾਜ ਸੇਵੀ ਸੰਸਥਾ ਸਾਨੂੰ ਸਾਥ ਦਿੰਦੀਆਂ, ਤਾਂ ਸਾਡਾ ਤਾਂ ਬੁਰਾ ਹਾਲ ਸੀ। ਸਾਨੂੰ ਤਾਂ ਪੰਜਾਬ ਛੱਡ ਕੇ, ਸਾਨੂੰ ਇਹ ਜਗਤਪੁਰਾ ਛੱਡ ਕੇ ਜਾਣਾ ਪੈਣਾ ਸੀ।
ਤਾਂ ਸਰਪੰਚੀ ਦੀਆਂ ਚੋਣਾਂ ਆਈਆਂ ਤਾਂ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ, ਕਿਉਂਕਿ ਸਰਪੰਚੀ ਦੀਆਂ ਚੋਣਾਂ ਵੈਸੇ ਆਮ ਤੌਰ ਤੇ ਕਹਿੰਦੇ ਕਿ ਅਸੀਂ ਸਰਬਸੰਮਤੀ ਨਾਲ ਜਗਤਪੁਰਾ ਦਾ ਸਰਪੰਚ ਚੁਣ ਲੈਂਦੇ ਹੁੰਦੇ ਆ। ਪਿਛਲੇ ਕਈ ਚੋਣਾਂ ਇਸੇ ਤਰੀਕੇ ਦੇ ਨਾਲ ਹੋ ਗਈਆਂ, ਪਰ ਇਸ ਵਾਰ ਜਦੋਂ ਦੇਖਿਆ ਕਿ ਜਦੋਂ ਸਰਪੰਚੀ ਦੇ ਕਾਗਜ਼ ਭਰਨ ਵਾਸਤੇ ਲੋਕ ਆ ਗਏ, ਪ੍ਰਵਾਸੀ ਸੀਗੇ ਜਿਹੜੇ ਇੱਥੋਂ ਦੇ ਵਸਿੰਦੇ ਨਹੀਂਗੇ, ਉਹਨਾਂ ਦੀਆਂ ਇਲੀਗਲ ਤਰੀਕੇ ਦੇ ਨਾਲ ਵੋਟਾਂ ਬਣ ਗਈਆਂ, ਸਾਡੇ ਪਿੰਡ ਦੇ ਵਿੱਚ ਜੋੜ ਦਿੱਤੀਆਂ ਗਈਆਂ ਔਰ ਉਹ ਲੋਕ ਸਰਪੰਚੀ ਦੇ ਕਾਗਜ਼ ਵੀ ਭਰ ਆਏ। ਇਹ ਵੀ ਪਿੰਡ ਦੇ ਲੋਕਾਂ ਨੇ ਦਾਅਵਾ ਕੀਤਾ, ਪਿੰਡ ਦੇ ਲੋਕਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਕਹਿੰਦੇ ਪ੍ਰਵਾਸੀ ਨੇ ਸਾਡੇ ਤਾਂ ਪਿੰਡ ਦਾ ਸਰਪੰਚ ਬਣ ਜਾਣਾ ਸੀ, ਸਾਨੂੰ ਤਾਂ ਉਹਨਾਂ ਦੀਆਂ ਮਿੰਨਤਾਂ ਕੱਢਣੀਆਂ ਪੈਣੀਆਂ ਸੀ ਕਿ ਬਾਬੂ ਜੀ ਹਮਾਰੇ ਮੋਹਰ ਲਗਾ ਦਿਓ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਕਰਨੀਆਂ ਪੈਣੀਆਂ ਸੀ ਲੋਕਾਂ ਨੂੰ ਜਾ ਕੇ। ਖੈਰ, ਹੁਣ ਜਗਤਪੁਰਾ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰ ਦਿੱਤੀ ਗਈ ਹੈ ਔਰ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਡਿਸੀਜਨ ਲਿਆ ਗਿਆ। ਸਟੇਟ ਇਲੈਕਸ਼ਨ ਕਮਿਸ਼ਨ ਨੇ ਜਾਣਕਾਰੀ ਇਸ ਨੂੰ ਲੈ ਕੇ ਦਿੱਤੀ ਹੈ, ਡੀਸੀ ਨੂੰ ਔਰ ਸਾਰੇ ਅਧਿਕਾਰੀਆਂ ਨੂੰ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਤੀ ਹੈ ਕਿ ਜਗਤਪੁਰਾ ਦੀ ਇਲੈਕਸ਼ਨ ਰੱਦ ਕਰ ਦਿੱਤੀ ਹੈ ਔਰ ਦੇਖਣਾ ਹੈ ਫਿਰ ਕਦੇ ਫਿਰ ਆਉਣ ਵਾਲੇ ਥੋੜੇ ਸਮੇਂ ਬਾਅਦ ਇੱਥੇ ਸਰਪੰਚੀ ਦੀ ਇਲੈਕਸ਼ਨ ਹੋਏਗੀ। ਜਦੋਂ ਨੋਟੀਫਿਕੇਸ਼ਨ ਆਏਗਾ, ਫਿਰ ਦੇਖਣਾ ਹੋਏਗਾ ਕਿ ਕੌਣ ਸਰਪੰਚ ਬਣਦਾ। ਔਰ ਇਸ ਦੇ ਨਾਲ ਹੀ ਇਹ ਵੀ ਆਰਡਰ ਜਾਰੀ ਕੀਤੇ ਗਏ ਆ ਕਿ ਜੋ ਵੋਟਰ ਲਿਸਟ ਹੈ ਉਹ ਫਿਲਟਰ ਕੀਤੀ ਜਾਵੇ, ਜੋ ਐਕਚੁਅਲ ਵੋਟਰ ਲਿਸਟ ਜਿਹੜੇ ਇੱਥੋਂ ਦੇ ਵਸਿੰਦੇ ਆ ਉਹਨਾਂ ਦੀ ਹੀ ਵੋਟਰ ਲਿਸਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Jagatpura, Mohali.